ਤੁਹਾਨੂੰ ਵੀ ਲੱਤਾਂ ਹੈਵੀ ਹੈਵੀ ਲੱਗਦੀਆਂ ਨੇ, ਲੱਤਾਂ ਭਾਰੀ ਲੱਗਦੀਆਂ ਨੇ, ਪੈਰ ਥੱਕੇ ਥੱਕੇ ਲੱਗਦੇ ਨੇ, ਪੈਰ ਭਾਰੀ ਲੱਗਦੇ ਨੇ? ਇਸ ਦੇ ਦੋ ਮੁੱਖ ਕਾਰਨ ਦੇਖੇ ਗਏ ਨੇ। ਪਹਿਲਾ ਕਾਰਡੀਓਵੈਸਕੂਲਰ, ਮਤਲਬ ਦਿਲ ਦੇ ਰਿਗਾਰਡਿੰਗ ਕੋਈ ਵੀ ਸਮੱਸਿਆ ਆ ਜਾਵੇ, ਉਹਨਾਂ ਨੂੰ ਇਹ ਚੀਜ਼ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਦੂਸਰਾ ਮਸਕੂਲਰ, ਮਾਸਪੇਸ਼ੀਆਂ ਦੇ ਵਿੱਚ ਕਮਜ਼ੋਰੀ ਆ ਜਾਵੇ ਤਾਂ ਵੀ ਆਪਾਂ ਨੂੰ ਇਹ ਲੱਗਦਾ ਹੈ, ਹੈਵੀ ਹੈਵੀ ਲੱਤਾਂ ਲੱਗਦੀਆਂ ਨੇ, ਸਪੈਸ਼ਲੀ ਜਦੋਂ ਆਪਾਂ ਕੰਮ ਤੇ ਹੁੰਨੇ ਆ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓਗੇ ਤਾਂ ਜਿਹੜੀਆਂ ਤੁਹਾਨੂੰ ਲੱਤਾਂ ਭਾਰੀ ਭਾਰੀ ਜਾਂ ਪੈਰ ਹੈਵੀ ਲੱਗਦੇ ਨੇ, ਉਹਨਾਂ ਨੂੰ ਤੁਸੀਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਇਦਾਂ ਲੱਗਣ ਲੱਗ ਜਾਵੇ, ਤੁਸੀਂ ਕਦੇ ਵੀ ਲੱਤਾਂ ਦੀ ਮਸਾਜ ਨਹੀਂ ਕਰਨੀ। ਇਸ ਨਾਲ ਕੀ ਹੋਏਗਾ? ਟਿਸ਼ੂਜ਼ ਇੱਕ ਜਗ੍ਹਾ ਇਕੱਠੇ ਹੋ ਜਾਣਗੇ ਔਰ ਦਰਦ ਦਾ ਲੈਵਲ ਵੱਧ ਜਾਏਗਾ। ਸੋ ਸਭ ਤੋਂ ਪਹਿਲੀ ਜਿਹੜੀ ਕਸਰਤ ਕਰਨੀ ਹੈ, ਤੁਸੀਂ ਇੱਕ ਉੱਚੇ ਟੇਬਲ ਤੇ ਥੋੜਾ ਜਿਹਾ ਬੈਂਡ ਹੋ ਜਾਣਾ ਔਰ ਗੋਡੇ ਥੋੜੇ ਜਿਹੇ ਮੋੜ ਲੈਣੇ ਆ ਔਰ ਅੱਡੀਆਂ ਵੀ ਆਪਾਂ ਹਵਾ ਚੱਕਾਂਗੇ ਇਦਾਂ ਕਰਕੇ, ਯਾਨੀ ਕਿ ਹੀਲ ਰੇਜ਼ ਕਰਾਂਗੇ। ਇੱਕ, ਦੋ, ਪਰ ਗੋਡੇ ਮੁੜੇ ਰਹਿਣੇ ਚਾਹੀਦੇ ਆ। ਔਰ ਇਸ ਨੂੰ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ ਕਰਨੀ ਔਰ ਤਿੰਨ ਸੈੱਟ ਲਾਉਣੇ। ਇਹ ਹੋਗੀ ਤੁਹਾਡੀ ਪਹਿਲੀ ਕਸਰਤ। ਦੂਜੀ ਕਸਰਤ ਸੇਮ ਕਰਾਂਗੇ, ਥੋੜੇ ਪਿੱਛੇ ਹੋ ਜਾਵਾਂਗੇ ਔਰ ਗੋਡੇ ਸਿੱਧੇ ਰਹਿਣਗੇ ਔਰ ਇੱਥੇ ਫਿਰ ਹੀਲ ਰੇਜ਼ ਕਰਾਂਗੇ। ਇੱਕ, ਦੋ, ਤਿੰਨ, ਚਾਰ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਤਿੰਨ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਕਰਾਂਗੇ? ਇੱਕ ਰੋਲਰ ਚਾਹੀਦਾ, ਇਸ ਨੂੰ ਆਪਾਂ ਥੱਲੇ ਰੱਖ ਲਾਂਗੇ ਔਰ ਹਲਕਾ ਜਿਹਾ ਗੋਡਾ ਮੋੜ ਕੇ ਖੜ ਕੇ ਬਸ ਇਦਾਂ ਕਰਨਾ ਆਪਾਂ ਪੰਜ ਮਿੰਟ ਇਸ ਸਾਈਡ ਔਰ ਪੰਜ ਮਿੰਟ ਇਸ ਸਾਈਡ ਕਰਨਾ। ਇਹ ਹੋਗੀ ਤੀਜੀ ਕਸਰਤ। ਚੌਥੀ ਕਸਰਤ ਕੀ ਹੈ? ਰੋਲਰ ਦੀ ਹੈਲਪ ਨਾਲ ਹੀ ਕਰਾਂਗੇ ਆਪਾਂ, ਸਕੁਐਟ ਕਰਾਂਗੇ। ਮਤਲਬ ਰੋਲਰ ਨੂੰ ਗੋਡਿਆਂ ਦੇ ਵਿਚਾਲੇ ਰੱਖ ਲੈਣਾ, ਹੱਥ ਇਦਾਂ ਕਰਕੇ ਥੱਲੇ ਜਾਣਾ, ਪੰਜ ਸੈਕਿੰਡ ਹੋਲਡ, ਫਿਰ ਵਾਪਸ, ਪੰਜ ਸੈਕਿੰਡ ਹੋਲਡ, ਫਿਰ ਵਾਪਸ, then relax. ਇਸ ਦੇ ਵੀ ਦਸ ਦਸ ਦੇ ਤਿੰਨ ਸੈੱਟ ਲਾਉਣੇ। ਤੁਸੀਂ ਦੇਖੋਗੇ ਜੋ ਤੁਹਾਡੀਆਂ ਲੱਤਾਂ ਹੈਵੀ ਹੈਵੀ, ਭਾਰੀ ਭਾਰੀ ਰਹਿੰਦੀਆਂ ਨੇ, ਪੈਰ ਭਾਰੀ ਭਾਰੀ ਰਹਿੰਦੇ ਆ, ਉਹ ਚੰਦ ਕਸਰਤਾਂ ਨਾਲ ਹੀ ਚੰਦ ਦਿਨਾਂ ਦੇ ਵਿੱਚ ਹੀ ਬਿਲਕੁਲ ਠੀਕ ਹੋ ਜਾਣਗੇ। ਸਤਿ ਸ਼੍ਰੀ ਅਕਾਲ ਜੀ।